ਕੋਰੀਡੋਰ ਤੇ ਅੱਧਾ ਉਹਨੂੰ ਆ ਗਿਆ। ਓਏ ਉੱਥੇ ਜਿਹੜੇ, ਹਾਂ ਹਾਂ, ਉਹ ਤੇ ਉਧਰੋਂ ਵੀ ਜਿੱਥੇ ਥਾਂ ਹੈਗੀ ਉਹ ਪੁਲ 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 ਦੇ ਉੱਤੇ ਟਾਰਚਾਂ ਮਾਰਦੇ ਆ ਬੰਦੇ ਪੁਲ ਦੇ ਉੱਤੇ। ਉਹ ਪੁਲ ਦੇ ਉੱਤੋਂ ਮਾਰਨ ਡਿਆ।
ਆ ਬਹਿ ਗਿਆ ਈ ਉਹ। ਆ ਬਹਿ ਗਿਆ ਤੂੰ।
ਆਹੋ, ਮਾੜਾ ਮਾੜਾ ਡਾਊਨ ਹੋਣ ਡਿਆ ਕੰਮ। ਜਿਹੜਾ ਉਹ ਡਿੱਗਾ ਨਹੀਂ ਆ ਬੁਰਜੀ, ਉਹ ਬੁਰਜੀ ਇਹਦੇ ਆ।
ਉਹ ਬੁਰਜੀ ਡੇਗੀ ਹੈ ਜਿਹਦੇ ਤੇ ਦੂਰਬੀਨ ਲਾ ਕੇ ਵੇਂਦੇ। ਹਾਂ, ਉਹ ਡੇਗੀ, ਉਹ ਡੇਗੀ।
ਲੈ ਮੇਰੇ ਤੋਂ ਨਹੀਂ ਸੈਂਡ ਕਰਾ ਲਓ।
ਯਾਰ, ਵਧੀਆ ਪਾਣੀ ਬੜਾ ਰੁੜ ਗਿਆ। ਭਾਜੀ, ਭਾਜੀ ਆਪਣੇ ਪਿੰਡ ਤੋਂ ਲੈ ਮੇਰੇ ਤੋਂ ਨਹੀਂ ਸੈਂਡ ਕਰਾ ਲਓ।
ਤੇ ਇਹ ਆ ਜੀ, ਪਹਿਲਾਂ ਤੇ ਪਾਣੀ ਜਿਹੜਾ ਵਾ ਬਿਲਕੁਲ ਨਾਰਮਲ ਸੀ, ਤਾਰਾਂ ਦੇ ਥੱਲੇ ਸੀ ਚਾਰ ਵਜੇ ਤੱਕ। ਹੌਲੀ ਹੌਲੀ ਵਧਣਾ ਚਾਲੂ ਹੋਇਆ ਹੈ ਪਾਣੀ। ਸ਼ਾਮ ਪੈਂਦਿਆਂ ਨੌਂ ਵਜੇ ਤੱਕ ਇਹ ਤਾਰਾਂ ਤੋਂ ਪਾਰ ਹੋ ਗਿਆ। ਹਾਂਜੀ, ਦਸ ਵਜੇ ਤੱਕ ਧੂਸੀ ਦਾ ਲੈਵਲ ਬਿਲਕੁਲ ਬਿਲਕੁਲ ਲੈਵਲ ਤੇ ਹੋ ਗਿਆ ਜੀ। ਜਿੰਨੇ ਚਿਰ ਨੂੰ ਜਿਹੜੇ ਫੌਜ ਨੇ ਮੋਰਚੇ ਪੁੱਟੇ ਸੀ, ਉਹਨਾਂ ਨੂੰ ਕਵਰ ਕਰਨ ਦੇ ਹਾਂ, ਉਹਨਾਂ ਦੀ ਮਿੱਟੀ ਪਾਉਣ ਦੇ ਹਾਂ, ਉਹਨਾਂ ਦੇ ਵਿੱਚ ਬੋਰੀਆਂ ਭਰ ਕੇ ਲਾਉਣ ਦੇ ਹਾਂ। ਉਧਰੋਂ ਕਵਰ ਕਰਦਿਆਂ ਕਰਦਿਆਂ ਜਿਹੜਾ ਕੋਰੀਡੋਰ ਪੁਲ ਦੇ ਥੱਲੇ ਆ, ਉੱਥੋਂ ਪਾੜ ਪੈ ਗਿਆ। ਮੀਂਹ ਆਉਣ ਕਰਕੇ ਸੰਗਤ ਵਾਪਸ ਆ ਗਈ। ਉਹ ਪਾੜ ਮੁੜ ਕੇ ਰੁਕਿਆ ਹੀ ਨਹੀਂ ਆ। ਉਹ ਤੇ ਹੁਣ ਬਰਬਾਦੀ ਦਾ ਕਾਰਨ ਬਣ। ਸਵਾ ਇੱਕ ਵਜੇ ਉੱਥੇ ਮੌਜੂਦ ਹਾਂ ਜੀ।
ਤੁਸੀਂ ਉਸ ਟਾਈਮ ਉੱਥੇ ਮੌਜੂਦ ਸੀ?
ਲਾਸਟ ਤੇ ਅਸੀਂ ਕੋਈ ਸਾਡਾ ਦੋ ਟਰੈਕਟਰ ਸੀ ਪਿੰਡ ਦੇ, ਅਸੀਂ ਪੰਜਾਹ ਜਾਣੇ ਹਾਂ, ਪਰ ਸਾਡੇ ਕੋਲ ਨਹੀਂ ਪੁਲ ਦੇ ਥੱਲੇ ਨਾ ਟਰੈਕਟਰ ਵੜਦਾ ਸੀ, ਨਾ ਉੱਥੇ ਬੋਰੀਆਂ ਲੱਗਦੀਆਂ ਸੀ। ਫਿਰ ਸਾਰਿਆਂ ਜਾਣਿਆਂ ਨੂੰ ਉੱਥੋਂ ਸਾਡੀ ਵਾਪਿਸ ਨਾ ਜਾਣ ਦੇ ਬਾਵਜੂਦ ਅਸੀਂ ਸਾਰੇ ਜਾਣੇ ਫਿਰ ਭੱਜੇ। ਟਾਈਮ ਸਵਾ ਇੱਕ ਵਜੇ ਕਿੰਨੇ ਪ੍ਰਸ਼ਾਸਨ ਨੇ ਕੀ ਕਰਨਾ ਸੀ ਸਾਨੂੰ?
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਉਸ ਟਾਈਮ ਨਹੀਂ
ਕੋਈ ਸਵਾ ਇੱਕ ਵਜੇ ਕੋਈ ਉੱਥੇ ਕੋਈ ਨਹੀਂ ਸੀ। ਸਾਰੇ ਜਾਣੇ ਜਦੋਂ ਮੀਂਹ ਲੱਥਾ ਹੈ, ਸਾਰੇ ਜਾਣੇ ਆਪੋ ਆਪਣੇ ਮੰਗ ਤੇ ਇਹੋ ਹੀ ਹੈ ਜੀ, ਜੋ ਮੰਗ ਕੀ ਕਰਨੀ ਆ ਅਸੀਂ, ਜੋ ਸਾਡਾ ਨੁਕਸਾਨ ਹੋਣਾ ਉਹ ਤਾਂ ਕਿਸੇ ਕੋਲ ਭਰਪਾਈ ਤੇ ਹੋਣੀ ਨਹੀਂ। ਸਰਕਾਰਾਂ ਦੇ ਸਰਕਾਰਾਂ ਤੇ ਕੀ ਆਸ ਰੱਖ ਸਕਦੇ ਹਾਂ? ਜਿਹੜਾ ਨੁਕਸਾਨ ਹੋਣਾ ਉਹ ਤੇ ਹੋ ਗਿਆ।
ਹਾਂਜੀ, ਸਾਨੂੰ ਵੀ ਹੁਣੇ ਹੀ ਪਤਾ ਲੱਗਾ ਜੀ, ਦਸ ਪੰਦਰਾਂ ਮਿੰਟ ਹੋਏ ਆ ਤੇ ਆਪਾਂ ਪਿੰਡੋਂ ਚੱਲ ਕੇ ਆਏ ਆ। ਤੇ ਇਹ ਪ੍ਰਸ਼ਾਸਨ ਨੂੰ ਚਾਹੀਦਾ ਜੀ, ਕੱਲ ਪਰਸੋਂ ਦਾ ਹੀ ਇਹ ਪਤਾ ਸੀ ਵੀ ਇਹ ਨੁਕਸਾਨ ਹੋ ਜਾਣਾ ਵਾ ਇੰਨੇ ਪਿੰਡਾਂ ਦਾ। ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਸੀ ਜੀ। ਜੇ ਬੰਨ ਟੁੱਟ ਗਿਆ ਤੇ ਇਹਨਾਂ ਪਿੰਡਾਂ ਦਾ ਰੱਤਰ ਛੱਤਰ ਤੋਂ ਲੈ ਕੇ ਜੂੰ ਠਾਹ ਨੂੰ ਬੜਾ ਨੁਕਸਾਨ ਜ਼ਿਆਦਾ ਹੋਏਗਾ ਜੀ ਇਹਨਾਂ ਪਿੰਡਾਂ ਦਾ। ਤੇ ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਹੁਣ ਵੀ ਇੱਥੇ ਪਹੁੰਚ ਕੇ ਤੇ ਆਪਣਾ ਜ਼ਿੰਮੇਵਾਰੀ ਸਮਝਣ। ਤੇ ਲੋਕ ਭੱਜੇ ਫਿਰਨਦੇ ਜੀ ਲਾਗੇ ਚਾਗੇ ਦੇ, ਲੋਕਾਂ ਬੜਾ ਯਤਨ ਕੀਤਾ, ਕਈ ਥਾਵਾਂ ਤੋਂ ਧੁੱਸੀਆਂ ਬੈਠੀਆਂ ਲੋਕਾਂ ਨੇ ਬੱਧੀਆਂ ਨੇ। ਤੇ ਪ੍ਰਸ਼ਾਸਨ ਦੀ ਨਹੀਂ ਆਪਾਂ ਕੋਈ ਵੀਡੀਓ ਵੇਖੀ ਆਈ ਵੀ ਪ੍ਰਸ਼ਾਸਨ ਬੰਨਣ ਰਿਹਾ। ਤੇ ਪ੍ਰਸ਼ਾਸਨ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ।